ਸੋ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਦੇ ਉੱਤੇ ਜਿਹੜੇ ਕਾਰਜ ਚੱਲਦੇ ਪਏ ਆ, ਜਿਵੇਂ ਕਿ ਇੱਕ ਯਾਤਰੀ ਨਿਵਾਸ ਵੀ ਉੱਥੇ ਬਣਦਾ ਪਿਆ, ਹੋਰ ਵੀ ਬਹੁਤ ਸਾਰੇ ਕਾਰਜ ਆ। ਉਹਨਾਂ ਕਾਰਜਾਂ ਦੇ ਵਿੱਚ ਦੇਸ਼ ਵਿਦੇਸ਼ ਦੀਆਂ ਸੰਗਤਾਂ ਜਿਹੜੀਆਂ ਬਹੁਤ ਸਾਰਾ ਸਹਿਯੋਗ ਕਰ ਰਹੀਆਂ। ਇਸੇ ਤਰ੍ਹਾਂ ਹੀ ਸ਼੍ਰੀ ਗੁਰੂ ਰਵਿਦਾਸ ਸਭਾ ਯੂਏਈ ਕਮੇਟੀ ਦੇ ਵਾਈਸ ਪ੍ਰਧਾਨ ਸ਼੍ਰੀਮਾਨ Bittu Chumber ਜੀ ਸਾਡੇ ਨਾਲ ਬੈਠੇ ਆ। ਇਹਨਾਂ ਨੇ ਵੀ ਦਿਲ ਖੋਲ੍ਹ ਕੇ ਆਪਣੇ ਮਹਾਨ ਰਹਿਬਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਮੰਦਿਰ ਵਿਖੇ ਜਿਹੜਾ ਯਾਤਰੀ ਨਿਵਾਸ ਆ, ਉਹਦੇ ਵਿੱਚ ਜਿਹੜੀ ਆ ਸੇਵਾ ਕੀਤੀ। ਆਪਾਂ ਗੱਲਬਾਤ ਕਰ ਰਹੇ ਹਾਂ। ਭਾਈ, ਜੈ ਗੁਰਦੇਵ।
ਧੰਨ ਗੁਰਦੇਵ ਜੀ।
ਚੁੰਬਰ ਸਾਹਿਬ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨਾਲ ਤੁਸੀਂ ਪਿਆਰ ਕਰਦੇ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਦੁਬਈ ਵਿੱਚ ਵੀ ਆਪਾਂ ਤੁਹਾਡੀਆਂ ਸਾਰੀ ਟੀਮ ਦੀਆਂ ਸੇਵਾਵਾਂ ਦੇਖੀਆਂ ਔਰ ਗੁਰੂ ਸਾਹਿਬ ਦੇ ਦਰਬਾਰ ਦੇ ਉੱਤੇ ਵੱਡੇ ਦਿਲ ਦੇ ਨਾਲ ਜਿਹੜੀ ਸੇਵਾ ਕੀਤੀ ਹੈ, ਸੋ ਕਿੰਨੀ ਕੁ ਖੁਸ਼ੀ ਜਿਹੜੀ ਮਹਿਸੂਸ ਹੋ ਰਹੀ ਹੈ ਇਸ ਵਕਤ?
ਸਭ ਤੋਂ ਪਹਿਲਾਂ ਜੀ ਮੈਂ ਸਮੁੱਚੇ Ravidassia Samaj ਨੂੰ ਸਤਿਗੁਰਾਂ ਦੇ ਇੱਕ ਸੌ ਅਠਤਾ ਪੰਜ ਛੇ ਸੌ ਅਠਤਾਲੀਵੇਂ ਗੁਰਪੁਰਬ ਦੀਆਂ ਸਾਰਿਆਂ ਨੂੰ ਮੁਬਾਰਕਾਂ ਦਿੰਦਾ ਜੀ ਅਤੇ ਸਾਰੀਆਂ ਸੰਗਤਾਂ ਨੂੰ। ਅਤੇ ਦੇਖੋ ਭਾਜੀ, ਜਿਹੜੀ ਸੇਵਾ ਕਰਨੀ ਆ, ਸੇਵਾ ਜਿੱਦਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਹੀ ਹੈ ਕਿ ਸੇਵਾ ਜਿਹੜੀ ਆ ਦਿਲੋਂ ਭਾਵਨਾਵਾਂ ਹੁੰਦੀਆਂ ਅਤੇ ਸੇਵਾ ਤੋਂ ਤਾਂ ਜਿੰਨਾ ਵੀ ਹੋ ਸਕਦਾ ਹੈ, ਇਹ ਸਤਿਗੁਰਾਂ ਦੀ ਹੈ ਜੀ। ਸਤਿਗੁਰਾਂ ਨੇ ਜਿਹੜੀ ਸੇਵਾ ਕਰਾਉਣੀ ਆ ਉਹਨਾਂ ਤੋਂ ਕਰਾਉਣੀ ਆ ਅਤੇ ਬਾਕੀ ਸਤਿਗੁਰਾਂ ਦਾ ਦਿੱਤਾ ਹੀ ਦੇਣਾ ਹੈਗਾ। ਅਤੇ ਬਾਕੀ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਜੋ ਵੀ ਸੀਗਾ, ਜੋ ਵੀ ਇੱਥੇ ਪ੍ਰਸ਼ਾਸਨ ਦੇ ਵੱਲੋਂ ਪ੍ਰੋਬਲਮ ਹੋਈ ਹੈ, ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਬਹੁਤ ਵੱਡੀਆਂ ਪ੍ਰੋਬਲਮਾਂ ਆਈਆਂ ਸੰਗਤ ਨੂੰ ਜਾਣ ਆਉਣ ਦੇ ਵਿੱਚ ਮੰਦਰ ਦੇ ਵਿੱਚ।
ਆਪਣੇ ਚੁੰਬਰ ਸਾਹਿਬ, ਜਿੱਦਾਂ dera Sachkhand Ballan ਵੱਲੋਂ ਬਹੁਤ ਹੀ ਵਧੀਆ ਉੱਥੇ ਅਰੇਂਜਮੈਂਟ ਕੀਤਾ ਗਿਆ ਸੀ। ਕਾਫੀ ਜਿਹੜੀਆਂ ਸੰਗਤਾਂ ਸੀਗੀਆਂ, ਚਾਹੇ ਉਹ ਬਿਹਾਰ ਤੋਂ, ਯੂਪੀ ਤੋਂ, ਮਤਲਬ ਵੱਖ-ਵੱਖ ਪ੍ਰਦੇਸ਼ਾਂ ਤੋਂ ਆਈਆਂ ਸੀ। ਉਹਨਾਂ ਨਾਲ ਗੱਲਬਾਤ ਕੀਤੀ ਆ, ਉਹਨਾਂ ਨੂੰ ਪੁੱਛਿਆ ਵੀ ਉੱਥੇ ਰਹਿਣ ਲਈ, ਉਹ ਕਹਿੰਦੇ ਬਹੁਤ ਵਧੀਆ ਰਹਿਣ ਲਈ ਵੀ ਜਗ੍ਹਾ, ਬਹੁਤ ਵਧੀਆ ਅਰੇਂਜਮੈਂਟ ਸੀਗਾ, ਸੌਣ ਲਈ ਵੀ, ਖਾਣ ਪੀਣ ਲਈ ਵੀ, ਨਹਾਉਣ ਧੋਣ ਲਈ ਵੀ। ਮਤਲਬ ਕਿ ਸੰਗਤ ਨੂੰ ਕੋਈ ਡੇਰੇ ਵੱਲੋਂ ਕੋਈ ਪ੍ਰੋਬਲਮ ਨਹੀਂ ਹੈਗੀ, ਆਪਣੇ ਜਿਹੜਾ ਟਰਸਟ ਵੱਲੋਂ ਕੋਈ ਪ੍ਰੋਬਲਮ ਨਹੀਂ, ਹਰ ਇੱਕ ਚੀਜ਼ ਉਪਲਬਧ ਸੀਗੀ। ਪਰ ਜਿਹੜਾ ਪ੍ਰਸ਼ਾਸਨ ਸੀਗਾ ਯੂਪੀ ਦਾ, ਜਿਹਨੇ ਮਤਲਬ ਆਪਣੀਆਂ ਸੇਵਾਵਾਂ ਨਿਭਾਉਣੀਆਂ ਸੀ, ਕਿਉਂਕਿ ਤੁਸੀਂ ਦੇਖਿਆ ਹੋਣਾ ਜਦੋਂ ਆਪਣੀ ਬੇਗਮਪੁਰ ਐਕਸਪ੍ਰੈਸ ਉੱਤੇ ਪਹੁੰਚੀ ਹੈ ਤੇ ਸਾਨੂੰ ਉੱਥੇ ਆਉਣ ਦੇ ਲਈ ਜਿਹੜੀਆਂ ਆਪਣੀਆਂ ਬੱਸਾਂ ਸੀਗੀਆਂ ਉਹ ਵੀ ਉੱਥੇ ਤੱਕ ਨਹੀਂ ਪਹੁੰਚਣ ਦਿੱਤੀਆਂ, ਔਰ ਬਹੁਤ ਸਾਰੇ ਜਿਹੜੇ ਭੁੰਡੀਆਂ ਵਾਲੇ ਸੀਗੇ, ਆਟੋ ਵਾਲੇ ਸੀਗੇ, ਉਹ ਕਹਿੰਦੇ ਅਸੀਂ ਜਾਣਾ ਹੀ ਨਹੀਂ। ਅਤੇ ਕੀ ਤੁਹਾਨੂੰ ਲੱਗਦਾ ਨਹੀਂ ਕਿ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਪਹਿਲਾਂ ਚਾਹੀਦਾ ਸੀਗਾ ਕਿ ਸਪੈਸ਼ਲ ਟ੍ਰੇਨ guru Ravidas ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਜਿਹੜੀ ਹੈ ਸਮਰਪਿਤ ਆ ਰਹੀ ਹੈ, ਜਿਹਦੇ ਵਿੱਚ ਸਾਡੇ ਮਹਾਨ ਰਹਿਬਰ dera Sachkhand Ballan ਦੇ ਮੌਜੂਦਾ ਗੱਦੀ ਨਸ਼ੀਨ sant Niranjan Dass Maharaj ਦੀ ਅਗਵਾਈ ਵਿੱਚ ਆ ਰਹੇ ਸੀ, ਕੀ ਪ੍ਰਸ਼ਾਸਨ ਨੂੰ ਚਾਹੀਦਾ ਨਹੀਂ ਸੀਗਾ ਕਿ ਰੂਟ ਜਿਹੜਾ ਮੈਪ ਬਣਾਇਆ ਜਾਂਦਾ ਔਰ ਘੱਟੋ ਘੱਟ ਪੱਚੀ ਤੀਹ ਬੱਸਾਂ ਉੱਥੇ ਖੜ੍ਹੀਆਂ ਹੁੰਦੀਆਂ, ਅੱਗੇ ਪ੍ਰਸ਼ਾਸਨ ਦੀ ਗੱਡੀ ਹੁੰਦੀ ਤਾਂ ਰੋਡ ਜਿਹੜਾ ਸਾਰਾ ਹੀ ਖਾਲੀ ਹੁੰਦਾ ਅਤੇ ਜਿਹੜੀ ਸੰਗਤ ਨੂੰ ਕੋਈ ਪ੍ਰੋਬਲਮ ਨਾ ਹੁੰਦੀ? ਕੀ ਕਹਿਣਾ ਚਾਹੁੰਦੇ ਇਸ ਸੰਬੰਧ ਵਿੱਚ?
ਦੇਖੋ ਜੀ, ਜਿਸ ਤਰ੍ਹਾਂ ਕਹਿੰਦੇ ਆ ਵੀ ਆਪਾਂ ਜਿਹੜੀਆਂ ਤਿਆਰੀਆਂ ਜਿਹੜੀਆਂ ਪਹਿਲਾਂ ਤਕਰੀਬਨ ਪੰਜ ਛੇ ਮਹੀਨੇ ਤੋਂ ਚੱਲ ਪੈਂਦੀਆਂ ਹੈਗੀਆਂ, ਜਿੱਦਾਂ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਉਹਨਾਂ ਦੀ ਰਹਿਨੁਮਾਈ ਦੇ ਮੇ ਹੇਠ ਜੋ ਵੀ ਲੰਗਰ ਪਾਣੀ ਦੀ ਵਿਵਸਥਾ ਹੁੰਦੀ ਆ ਅਤੇ ਉਹ ਡੇਰਾ ਸੱਚਖੰਡ ਵੱਲਾਂ ਤੋਂ ਕਰਦੇ ਹੈਗੇ ਅਰੇਂਜਮੈਂਟ, ਅਤੇ ਉਸ ਦੇ ਵਿੱਚ ਤਾਂ ਬਹੁਤ ਵੱਡਾ ਯਾਨੀ ਕਿ ਯੋਗਦਾਨ ਹੈਗਾ ਜੋ ਵੀ ਹੈਗਾ ਉਹਨਾਂ ਦਾ। ਅਤੇ ਬਾਕੀ ਜਿਹੜੇ ਪ੍ਰਸ਼ਾਸਨ ਨਾਲੋਂ ਬਹੁਤ ਵੱਡੀ ਪ੍ਰੋਬਲਮ ਆਈ ਆ, ਜਿੱਦਾਂ ਹੁਣ ਬੱਸਾਂ ਜਿਹੜੀਆਂ ਬੱਸਾਂ ਜਿਹੜੀਆਂ ਰੈਂਟ 'ਤੇ ਕੀਤੀਆਂ ਜਾਂਦੀਆਂ, ਉਹ ਡੇਰੇ ਵੱਲੋਂ ਕੀਤੀਆਂ ਜਾਂਦੀਆਂ। ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਇਹਨਾਂ ਦਾ ਪੂਰਾ ਜਿਹੜਾ ਅਰੇਂਜਮੈਂਟ ਕਰਦੇ ਹੈਗੇ ਆ, ਪੇ ਉਹ ਕਰਦੇ ਆ, ਪਰ ਫਿਰ ਵੀ ਪ੍ਰਸ਼ਾਸਨ ਨੂੰ ਸਿਰਫ ਲੈਣਾ ਸੀਗਾ, ਜਿਹਦਾ ਲਾਈਨ ਕਲੀਅਰ ਕਰਨੀ, ਪਰਮਿਟ ਲੈਣ ਦਾ, ਪਰਮਿਟ ਨਹੀਂ ਦਿੱਤਾ ਗਿਆ।
ਮਤਲਬ ਜਿਹੜੀਆਂ ਬੱਸਾਂ ਆ, ਆਪਣੀ ਜਿਹੜੀ ਟਰਸਟ ਆ ਡੇਰਾ ਬੱਲਾ ਵੱਲੋਂ ਯਾਨੀ ਕਿ ਉਹ ਲਈਆਂ ਗਈਆਂ, ਪਰ ਪ੍ਰਸ਼ਾਸਨ ਨੇ ਉਹਦੇ ਪਰਮਿਟ ਜਾਰੀ ਨਹੀਂ ਕੀਤੇ।
ਉਹਦੇ ਪਰਮਿਟ ਨਹੀਂ ਜਾਰੀ ਕੀਤੇ ਔਰ ਜਿਹੜੇ ਪਰਮਿਟ ਸੀਗੇ ਉਹ ਵੀ ਕੈਂਸਲ ਕੀਤੇ ਗਏ ਆ। ਉਸ ਕੈਂਸਲ ਦੇ ਨਾਲ ਹੁਣ ਬਹੁਤ ਵੱਡੀ ਪ੍ਰੋਬਲਮ ਆਈ ਹੈ। ਸਤਿਗੁਰ ਨਿਰੰਜਨ ਦਾਸ ਮਹਾਰਾਜ ਜੀ ਨੇ ਜੋ ਵੀ ਸੰਗਤਾਂ ਉੱਥੇ ਜਿਨ੍ਹਾਂ ਦੀਆਂ ਜਿਨ੍ਹਾਂ ਦੇ ਪਰਮਿਟ ਕੈਂਸਲ ਹੋਏ ਆ, ਉਹਨਾਂ ਨੂੰ ਬੱਸਾਂ ਦਾ ਅਰੇਂਜਮੈਂਟ ਕਰਕੇ, ਸਪੈਸ਼ਲ ਬੱਸਾਂ ਦਾ ਅਰੇਂਜਮੈਂਟ ਕਰਕੇ, ਜੋ ਵੀ ਪੰਜਾਬ ਤੋਂ ਸੰਗਤਾਂ ਆਈਆਂ, ਸੇਵਾਦਾਰ ਆ ਜਾਂ ਜਿੱਦਾਂ, ਉਹਨਾਂ ਨੂੰ ਉਸ ਬੱਸਾਂ ਦੇ ਵਿੱਚ ਭੇਜਿਆ ਜਾਵੇਗਾ।
ਜੀ, ਬਹੁਤ ਸਾਰੀਆਂ ਸਰ ਸਾਨੂੰ ਪਤਾ ਲੱਗਾ ਟ੍ਰੇਨ ਦੀਆਂ ਜਿਹੜੀਆਂ ਟਿਕਟਾਂ ਵੀ ਕੈਂਸਲ ਹੋਈਆਂ, ਉਹਨਾਂ ਲਈ ਵੀ ਜਿਹੜਾ ਬੱਸਾਂ ਅਰੇਂਜਮੈਂਟ ਕੀਤਾ ਗਿਆ।
ਹਾਂਜੀ, ਉਹਨਾਂ ਲਈ ਵੀ ਕੀਤਾ ਗਿਆ ਅਰੇਂਜਮੈਂਟ। ਜੋ ਵੀ ਸੰਗਤ, ਜੋ ਮਹਾਰਾਜ ਜੀ ਰਾਤੀ ਬੈਠੇ ਸੀਗੇ, ਗੱਲਬਾਤ ਕਰਦੇ ਸੀ, ਮਹਾਰਾਜ ਜੀ ਕਹਿੰਦੇ ਉਹ ਸੰਗਤ ਗੱਲ ਕਰਦੀ ਵੀ ਮਹਾਰਾਜ ਜੀ ਬਹੁਤ ਵੱਡੀ ਪ੍ਰੋਬਲਮ ਹੈ। ਮਹਾਰਾਜ ਜੀ ਕਹਿੰਦੇ ਨਹੀਂ, ਅਸੀਂ ਬੈਠੇ ਹਾਂ, ਕੋਈ ਗੱਲ ਨਹੀਂ। ਮਹਾਰਾਜ ਜੀ ਦਾ ਹਰ ਟਾਈਮ ਹੀ ਯਾਨੀ ਸੰਗਤ ਦਾ ਹੀ, ਸੰਗਤ ਨੂੰ ਉਤਸ਼ਾਹ ਦਿੰਦੇ ਆ, ਸੰਗਤ ਨੂੰ ਬੁਢਾਪਾ ਦਿੰਦੇ ਹੈਗੇ ਆ।
ਸਰ, ਤੁਸੀਂ ਦੇਖਿਆ ਹੋਣਾ ਕਿ ਮਧੂ ਮੱਖੀਆਂ ਦੇ ਵਾਂਗੂ ਜਿਹੜਾ ਆਪਣਾ ਸਮਾਜ ਇਕੱਠਾ ਹੋਇਆ, ਬ- ਮਨ ਨੂੰ ਸਾਨੂੰ ਵੀ ਬੜੀ ਖੁਸ਼ੀ ਹੋਈ ਹੈ, ਕਿਉਂਕਿ ਇੱਕ guru ravidass Maharaj ji ਹੀ ਹੈ ਜਿਹੜਾ ਸਾਡੇ ਸਮਾਜ ਨੂੰ ਜੋੜਦਾ। ਚਾਹੇ ਅਸੀਂ ਵੱਖ-ਵੱਖ ਪ੍ਰਦੇਸ਼ਾਂ ਵਿੱਚ ਰਹਿੰਦੇ ਹਾਂ, ਚਾਹੇ ਵੱਖ-ਵੱਖ ਸਟੇਟਾਂ ਵਿੱਚ ਰਹਿੰਦੇ ਹਾਂ, ਜਦੋਂ ਉੱਥੇ ਅਸੀਂ ਆਪਣੇ ਸਮਾਜ ਨੂੰ ਦੇਖਦੇ ਹਾਂ ਤੇ ਕਿੰਨੀ ਕੁ ਖੁਸ਼ੀ ਜਿਹੜੀ ਹੈ ਮਹਿਸੂਸ ਹੋਈ ਆਪਣੇ ਭਾਈਚਾਰੇ, ਆਪਣੇ ਸਮਾਜ ਨੂੰ ਦੇਖ ਕੇ?
ਦੇਖੋ, ਸਤਿਗੁਰਾਂ ਨੇ ਪਹਿਲਾਂ ਜਿਹੜੀ ਵੀ ਗੱਲ ਕੀਤੀ, ਉਹ ਤਾਂ ਸਮਾਜ ਨੂੰ ਜੋੜਨ ਦੀ ਗੱਲ ਕੀਤੀ ਆ। ਉਹਨਾਂ ਨੇ ਇੱਕ ਸਮਾਜ ਦੀ ਨਹੀਂ ਗੱਲ ਕੀਤੀ, ਉਹਨਾਂ ਨੇ ਸਾਰੇ ਸਮਾਜ। ਉਹਨਾਂ ਨੇ ਕਿਹਾ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ। ਉਹਨਾਂ ਨੇ ਇਹ ਨਹੀਂ ਕਿਹਾ ਵੀ ਇਕੱਲੇ ਰਵਿਦਾਸੀਆਂ ਨੂੰ ਅੰਨ ਮਿਲਣਾ ਚਾਹੀਦਾ ਜਾਂ ਕਿਸੇ ਨੂੰ ਮਿਲਣਾ ਚਾਹੀਦਾ। ਅਤੇ ਉਹਨਾਂ ਨੇ ਤਾਂ ਪਹਿਲਾਂ ਹੀ ਸਮਾਜ ਨੂੰ ਜੋੜਨ ਦੀ ਗੱਲ ਕੀਤੀ ਆ। ਔਰ ਸਮਾਜ ਵੀ, ਅਸੀਂ ਸਮਾਜ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੋ ਵੀ ਆਪਣਾ ਰਲ ਮਿਲ ਕੇ ਜਿਹੜਾ ਆਪਣਾ ਕੰਮ ਕੀਤਾ ਜਾਵੇ ਤਾਂ ਉਹ ਬਹੁਤ ਵਧੀਆ ਕੰਮ ਹੈ। ਬਾਕੀ ਜਿਹੜਾ ਪ੍ਰਸ਼ਾਸਨ ਨਾਲੋਂ ਬਹੁਤ ਵੱਡੀ ਪ੍ਰੋਬਲਮ ਆਈ ਐਤਕੀ, ਕਿਉਂਕਿ ਰਾਤ ਨੂੰ ਫੈਮਲੀਆਂ ਸੀਗੀਆਂ, ਬੱਚੇ ਸੀ ਛੋਟੇ ਛੋਟੇ, ਤਕਰੀਬਨ ਦੋ ਦੋ ਵਜੇ, ਬਾਰਾਂ ਬਾਰਾਂ ਵਜੇ ਤੱਕ ਪਹੁੰਚੇ।
ਅ, ਸਰ, ਜ- ਜਿਵੇਂ ਤੁਸੀਂ ਪ੍ਰਸ਼ਾਸਨ ਦੇ ਉੱਤੇ ਸਵਾਲ ਚੁੱਕੇ ਆ, ਬਿਲਕੁਲ ਇਹ ਜਾਇਜ਼ ਹੈ ਸਵਾਲ ਹੈ। ਔਰ ਜਿਹੜੇ ਪੰਜਾਬ ਦੇ ਵਿੱਚ ਉਹਨਾਂ ਦੇ M P, M L A, leader ਵਗੈਰਾ ਆਪਣੇ ਡੇਰਾ ਸੱਚਖੰਡ ਬੱਲਾਂ ਵਿਖੇ ਜਾਂਦੇ ਆ, ਕਿ ਅ, ਆਪ ਜੀ ਦੀ ਜਿਹੜੀ ਅ, ਗੁਰੂ ਸ਼੍ਰੀ ਰਵਿਦਾਸ ਸਭਾ ਜਾਂ ਵੱਖ-ਵੱਖ ਜਿਹੜੀਆਂ ਸਭਾਵਾਂ ਆ, ਇਕੱਠੀਆਂ ਹੋ ਕੇ ਉਹਨਾਂ ਦੇ ਲੀਡਰਾਂ ਨੂੰ ਇਸ ਜਿਹੜਾ ਸੰਬੰਧੀ ਜਾਣਕਾਰੀ ਦੇਣਗੇ ਤਾਂ ਕਿ ਅੱਗੇ ਤੋਂ ਜਿਹੜਾ ਚਲੋ ਇਨ ਫਿਊਚਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਹ ਜਿਹੜਾ ਖਾਸ ਧਿਆਨ ਰੱਖਣੀ ਚੀਜ਼?
ਦੇਖੋ ਜੀ, ਇਹ ਤਾਂ ਫਰਜ਼ ਬਣਦਾ ਸਾਡਾ, ਸਾਰੀਆਂ ਸੰਸਥਾ ਦਾ, ਸਾਰੀਆਂ ਸੰਸਥਾ ਇਕੱਠੀਆਂ ਹੋ ਕੇ ਉਹਨਾਂ ਨਾਲ ਕੋਈ ਨਾ ਕੋਈ ਟਾਈਮ ਸੈੱਟ ਕਰਕੇ ਜਾਂ ਉਹਨਾਂ ਨੂੰ ਜੋ ਵੀ ਐਪਲੀਕੇਸ਼ਨ ਦੇਣੀ ਹੈ ਜਾਂ ਕੋਈ ਮੈਮੋਰੰਡਮ ਦੇਣਾ ਆ, ਉਹਨੂੰ ਦੇ ਕੇ ਇਹ ਜ਼ਰੂਰ ਬੇਨਤੀ ਕਰਨੀ ਜੇ ਕੋਈ ਅੱਗੇ ਤੋਂ ਪ੍ਰੋਬਲਮ ਨਹੀਂ ਕੋਈ ਆਉਣੀ ਚਾਹੀਦੀ, ਕਿਉਂਕਿ ਹਰ ਸਾਲ ਦੀ ਤਰ੍ਹਾਂ ਸੰਗਤ ਜਿੰਨਾ ਵੀ ਉਤਸ਼ਾਹ ਸੰਗਤ ਦਾ ਵੱਧਦਾ, ਸੰਗਤ ਵੱਧਦੀ ਆ, ਅੱਗੇ ਤੋਂ ਅੱਗੇ ਸੰਗਤ ਵੱਧਦੀ ਆ। ਔਰ ਸੰਗਤ ਦਾ ਤੁਹਾਨੂੰ ਪਤਾ ਜਿੱਦਾਂ ਕਹਿੰਦੇ ਹੜ੍ਹ ਆਇਆ ਸੀਗਾ ਜਿੱਦਾਂ ਵੀ ਉੱਥੇ, ਔਰ ਰਹਿਣ ਦੀ ਜੋ ਵੀ ਉੱਥੇ ਰਹਿਣ ਦੀ ਸੀ, ਟੈਂਟਾਂ ਦੀ, ਬਾਥਰੂਮਾਂ ਦੀ, ਖਾਣ ਪੀਣ ਦੀ, ਲੰਗਰ ਦੀ ਵਿਵਸਥਾ ਬਹੁਤ ਵਧੀਆ ਅਰੇਂਜਮੈਂਟ ਸੀਗਾ, ਉਹਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਸੀ।
ਅ, ਬਿਲਕੁਲ ਬਿਲਕੁਲ ਸਰ, ਅਸੀਂ ਦੇਖਿਆ ਟੈਂਟ ਜਿਹੜਾ ਬਹੁਤ ਵੱਡੇ ਲੈਵਲ 'ਤੇ ਲਗਾਇਆ ਗਿਆ ਸੀਗਾ। ਮੈਨੂੰ ਲੱਗਦਾ ਕਿ ਤਿੰਨ ਚਾਰ ਮਹੀਨੇ ਤੋਂ ਜਿਹੜੀ ਤਿਆਰੀ ਕਰਨੀ ਪੈਂਦੀ ਆ। ਔਰ ਔਰ ਪੂਰੇ ਵਿਸ਼ਵ ਦੀਆਂ ਸੰਗਤਾਂ ਨੂੰ ਕੀ ਤੁਸੀਂ ਇਹ ਅਪੀਲ ਕਰੋਗੇ ਕਿ ਕਿਉਂ ਨਾ ਸਤਿਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਜਿੱਡੀ ਵੱਡੀ ਗਿਣਤੀ ਵਿੱਚ ਆ, ਹੁਣ ਦੇਖੋ ਹਰ ਸਾਲ ਉੱਥੇ ਮੈਨੇਜਮੈਂਟ ਨੂੰ ਜਿਹੜੇ ਉਪਰਾਲੇ ਕਰਨੇ ਪੈਂਦੇ ਆ, ਮੈਨੂੰ ਲੱਗਦਾ ਕਿ ਤੀਹ ਪੈਂਤੀ ਲੱਖ ਰੁਪਏ ਦਾ ਟੈਂਟ ਟੁੰਟ ਜਾਂ ਬਾਲਣ ਬੂਲਣ ਲਈ ਲੱਗ ਗਿਆ ਹੋਣਾ।
ਨਹੀਂ, ਯਾਨੀ ਕਿ ਜਿਹੜਾ ਬਜਟ ਮਤਲਬ ਅਰੇਂਜਮੈਂਟ ਦਾ, ਤਾਂ ਜੇ ਅਗਰ ਮੰਨ ਲਓ ਸਾਰਾ ਸਮਾਜ ਇਕੱਠਾ ਹੋ ਕੇ ਉੱਥੇ ਪੰਜ ਸੱਤ ਖੱਤੇ ਪਰੇ ਨੂੰ ਲੈ ਕੇ ਸ਼ੈੱਡਾਂ ਵਗੈਰਾ ਆਪਣੀਆਂ ਬਣਨ, ਤਾਂ ਕਿ ਹਰ ਸਾਲ ਸਾਨੂੰ ਟੈਂਟ ਲਾਉਣ ਦੀ ਲੋੜ ਹੀ ਨਾ ਪਵੇ, ਹੈ ਨਾ? ਮਤਲਬ ਇੱਦਾਂ ਦੇ ਉਪਰਾਲੇ, ਮਤਲਬ ਗਾਂਹ ਤੋਂ ਗਾਂਹ ਮਹਾਰਾਜ ਕਿਰਪਾ ਕਰੇ, ਬਿਲਡਿੰਗਾਂ ਸਾਡੀਆਂ ਉੱਥੇ ਪੰਜ ਸੱਤ ਹੋਰ ਬਣਨ, ਅਗਰ ਸਮਾਜ ਜਿਹੜਾ ਆ dera Sachkhand Ballan ਦੇ ਮਹਾਨ ਮਹਾਂਪੁਰਸ਼ਾਂ ਦਾ ਸਾਥ ਦੇਵੇ, ਕਿਉਂਕਿ ਮਹਾਰਾਜ ਤਾਂ ਦਿਨ ਰਾਤ ਇੱਕ ਕਰ ਰਹੇ ਆ। ਪਹਿਲਾਂ ਪੂਰਾ ਸਾਲ ਉਹ ਸੰਗਤਾਂ ਨੂੰ ਸਤਿਗੁਰਾਂ ਦੇ ਮਿਸ਼ਨ ਨਾਲ ਜੋੜਦੇ ਆ, kanshi Banaras ਮੰਦਰ ਨਾਲ ਜੋੜਦੇ, ਫਿਰ ਗੁਰਪੁਰਬ ਜਾ ਕੇ ਉੱਥੇ ਮਨਾਉਂਦੇ ਆ। ਕੀ ਕਹਿਣਾ ਚਾਹੋਗੇ ਸਰ ਇਸ ਸੰਬੰਧੀ, ਔਰ ਮੁਬਾਰਕਾਂ ਦਿਓ ਜੀ ਪੂਰੇ ਸਮਾਜ ਨੂੰ।
ਦੇਖੋ ਜੀ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਪ੍ਰਸ਼ਾਸਨ ਨਾਲ ਇੰਟਰਸਟ ਦੀ ਗੱਲ ਕਰਦੇ ਹਾਂ, ਜੋ ਇੰਟਰਸਟ ਹਰ ਟਾਈਮ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਦਾ ਇਸ ਟਾਈਮ ਹਰ ਟਾਈਮ ਰਹਿੰਦੇ। ਜਿਹੜੀ ਵੀ ਕੋਈ ਜਗ੍ਹਾ ਦਾ ਪਤਾ ਲੱਗਦਾ ਹੈਗਾ ਵੀ ਜਗ੍ਹਾ ਉੱਥੇ ਵਿਕਾਊ ਹੈ ਜਾਂ ਕੋਈ ਜਗ੍ਹਾ ਸਾਨੂੰ ਸੰਪਰਕ ਹੈ ਨਾ, ਉਹ ਹਰ ਟਾਈਮ ਸੰਪਰਕ ਕਰਦੇ ਔਰ ਜਗ੍ਹਾ ਲੈਣ ਦਾ ਕੰਮ ਕਰਦੇ ਆ। ਔਰ ਉੱਥੇ ਜਿਹੜੀ ਜਗ੍ਹਾ ਆ, ਜਗ੍ਹਾ ਦੀ ਇੰਨੀ ਕੀਮਤ ਹੋ ਗਈ ਹੈ ਕਿ ਉਹ ਆਪਾਂ ਦੱਸ ਨਹੀਂ ਸਕਦੇ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੀ ਕੀਮਤ ਵਧਾਤੀ ਹੈ ਜਗ੍ਹਾ ਦੀ, ਡਬਲ ਦੀ ਡਬਲ ਦੀ ਕਰ ਦਿੱਤੀ ਹੈ।
ਪੰਜ ਲੱਖ ਤੋਂ ਜ਼ਿਆਦਾ ਮੰਗਦੇ ਨੇ।
ਮਰਲੇ ਦੀ ਪੰਜ ਲੱਖ ਤੋਂ ਜ਼ਿਆਦਾ।
ਬਿਲਕੁਲ ਸਰ, ਅਸੀਂ ਦੇਖਿਆ ਕਿ ਜਿਹੜੇ ਉੱਥੇ ਰੂਮ ਰਾਮ ਬਣੇ ਹੁੰਦੇ ਆ, ਜਿੱਦਾਂ ਰੈਂਟ 'ਤੇ ਦਿੰਦੇ ਆ ਨੋਰਮਲੀ, ਜਿੱਦਾਂ ਮਹੀਨੇ ਦਾ ਮੇਰੇ ਹਿਸਾਬ ਨਾਲ ਤਿੰਨ ਚਾਰ ਹਜ਼ਾਰ ਰੁਪਈਆ ਹੁੰਦਾ, ਪਰ ਹੁਣ ਤਾਂ ਸ਼ਾਇਦ ਦੋ ਤਿੰਨ ਦਿਨਾਂ ਦਾ ਛੇ ਸੱਤ ਹਜ਼ਾਰ ਰੁਪਈਆ ਲਈ ਜਾਂਦੇ ਨਾ।
ਨਹੀਂ, ਉੱਥੇ ਰੂਮ ਜਿਹੜੇ ਆਮ ਨੂੰ ਰੂਮ ਹੈ, ਮੇਰੇ ਖਿਆਲ ਹਜ਼ਾਰ ਪੰਦਰਾਂ ਸੌ ਨੂੰ ਮਿਲ ਜਾਂਦੇ ਵੈਸੇ ਨੋਰਮਲੀ ਜਿਹੜੇ ਆ। ਔਰ ਇਹ ਤਿੰਨਾਂ ਦਿਨਾਂ ਵਾਸਤੇ ਕੋਈ ਦਸ ਹਜ਼ਾਰ ਮੰਗਦਾ, ਕੋਈ ਪੰਜ ਹਜ਼ਾਰ ਮੰਗਦਾ, ਕੋਈ ਸੱਤ, ਆਪਣੇ ਮੂੰਹੋਂ ਮੰਗਿਆ ਮੰਗਦੇ ਆ।
ਉਹਨਾਂ ਨੂੰ ਪਤਾ ਵੀ ਹੁਣ ਇਹ ਸੰਗਤ ਆਈ ਹੈ ਨਾ।
ਸੰਗਤ ਆਈ ਤੇ ਰਹਿਣਾ ਆ। ਬਾਕੀ ਡੇਰੇ ਵੱਲੋਂ ਬਹੁਤ ਵਧੀਆ ਅਰੇਂਜਮੈਂਟ, ਜੋ ਵਾਟਰਪਰੂਫ ਟੈਂਟ ਲਾਏ ਜਾਂਦੇ ਆ ਅਤੇ ਲੰਗਰ ਪਾਣੀ ਦੀ ਵਿਵਸਥਾ ਬਹੁਤ ਵਧੀਆ ਆ ਅਤੇ ਕੋਈ ਇੱਦਾਂ ਦੀ ਨਹੀਂ ਪ੍ਰੋਬਲਮ ਹੈਗੀ ਸੰਗਤ ਨੂੰ ਕਿ ਉੱਥੋਂ ਕੋਈ ਮੰਦਰ ਦੇ ਵਿੱਚ ਜਾਂ ਕਿੱਧਰ ਉੱਧਰ ਬਾਹਰ ਟੈਂਟ ਦੇ ਵਿੱਚ ਕੋਈ ਪ੍ਰੋਬਲਮ ਆਵੇ। ਅਤੇ ਬਸ ਜਿਹੜੀ ਪ੍ਰੋਬਲਮ ਆਈ ਆ, ਜਿਹੜੀ ਜੋ ਵੀ ਰੋਡਾਂ 'ਤੇ ਆਈ ਆ, ਜੋ ਪ੍ਰਸ਼ਾਸਨ ਨਾਲੋਂ ਆਈ ਆ, ਅਸੀਂ ਵੀ ਅਪੀਲ ਕਰਦੇ ਹਾਂ ਕਿ ਪ੍ਰਸ਼ਾਸਨ ਨੂੰ ਕਿ ਜੋ ਵੀ ਐਤਕੀ ਪ੍ਰੋਬਲਮ ਆਈਆਂ, ਅੱਗੇ ਤੋਂ ਜ਼ਰੂਰ ਅਸੀਂ ਬੇਨਤੀ ਕਰਦੇ ਹਾਂ ਵੀ ਕਰਦੇ। ਬਾਕੀ ਮੈਂ ਸਾਰੇ ਸਮੁੱਚੇ Ravidassia Samaj ਨੂੰ ਔਰ ਪੂਰੇ ਵਿਸ਼ਵ ਦੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਜੀ। ਜੈ ਗੁਰਦੇਵ ਜੀ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਜੀ, ਜੈ ਸੰਤਾਂ ਦੀ।